ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਕਹਾਣੀ ਸੁਣਾਉਣ ਲੱਗੀ ਹਾਂ ਵੀ ਜਦੋਂ ਮੀਆਂ ਬੀਬੀ ਦੋਵੇਂ ਵੱਖਰੇ ਵੱਖਰੇ ਹੋ ਜਾਂਦੇ ਆ ਨਾ, ਉਹਨਾਂ ਦੇ ਬੱਚਿਆਂ ਨਾਲ ਜੋ ਬੀਤਦੀਆਂ ਨਾ, ਉਹ ਬਹੁਤ ਔਖਾ ਹੋ ਜਾਂਦਾ ਹੈਗਾ। ਇਸ ਲਈ ਪਰਿਵਾਰਾਂ ਨੂੰ ਇਕੱਠੇ ਹੀ ਰਹਿਣ ਦੀ ਸਲਾਹ ਦਿੰਦੀ ਹਾਂ ਵੀ ਕਦੇ ਵੀ ਆ ਵੱਖਰੇ ਨਾ ਹੋਵੋ, ਕਿਉਂਕਿ ਤੁਸੀਂ ਤਾਂ ਆਪਦੀ ਜ਼ਿੰਦਗੀ ਵੱਖਰੇ ਹੋ ਕੇ ਚੰਗੀ ਕੱਢ ਰਹੇ ਹੋ, ਪਰ ਜਿਹੜੇ ਬੱਚੇ ਆ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਇਹ ਦੋਹੇ ਮੀਆਂ ਬੀਬੀ ਲੜਦੇ ਹੁੰਦੇ ਆ ਅਤੇ ਜਿਹੜੀ ਉਹਦੀ ਮਾਂ ਹੁੰਦੀ ਆ, ਉਹ ਤਾਂ ਆਪਦੇ ਪੇਕੇ ਚਲੀ ਜਾਂਦੀ ਹੈ ਅਤੇ ਜਿਹੜਾ ਉਹ ਪਿਓ ਹੁੰਦਾ ਉਹ ਆਪਦੇ ਘਰੇ ਰਹਿੰਦਾ ਅਤੇ ਕੁੜੀ ਉੱਥੋਂ ਘਰੋਂ, ਉਹ ਵੀ ਕੁੜੀ ਵੀ ਭੱਜ ਲੈਂਦੀ ਹੈ ਘਰੋਂ। ਦਸ ਬਾਰਾਂ ਕੁ ਸਾਲ ਦੀ ਹੁੰਦੀ ਹੈ। ਜਦੋਂ ਉਹ ਜਾਂਦੀ ਆ ਤਾਂ ਉਹ ਦੇਖਦੀ ਆ, ਦਬਾ ਦਬ ਗੱਡੀ 'ਚ ਆਉਣ ਵਾਲੀ ਹੁੰਦੀ ਹੈ ਅਤੇ ਗੱਡੀ 'ਤੇ ਹੀ ਚੜ੍ਹ ਜਾਂਦੀ ਜਨਰਲ ਡੱਬੇ ਦੇ ਵਿੱਚ। ਜਨਰਲ ਡੱਬੇ ਦੇ ਵਿੱਚ ਇੰਨੀ ਭੀੜ ਹੁੰਦੀ ਆ ਨਾ, ਰਾਤ ਦਾ ਟ ਸਮਾਂ ਹੁੰਦਾ ਅਤੇ ਬੁਰਾ ਹਾਲ, ਬੰਕਾ ਦਿਹਾੜਾ ਹੁੰਦਾ ਅਤੇ ਉਹ ਜਦੋਂ ਉਸ ਗੱਡੀ ਦੇ ਵਿੱਚ ਚੜ੍ਹਦੀ ਆ ਨਾ, ਤਾਂ ਉਹਨੂੰ ਬੇਹੋਸ਼ ਹੋ ਜਾਂਦੀ ਹੈ ਇੱਕਦਮ ਅਤੇ ਭੱਜ ਕੇ ਕੋਈ ਪਾਣੀ ਲਿਆਉਂਦਾ, ਕੋਈ ਕਿਵੇਂ ਕਰਦਾ, ਉਹਨੂੰ ਹੋਸ਼ 'ਚ ਲੈ ਆਉਂਦੇ ਆ। ਉਹ ਜਿਉਂ ਹੀ ਵੇਖਦੀ ਆ ਵੀ ਮੈਂ ਕਿੱਥੇ ਆ ਗਈ, ਕਿਵੇਂ ਆ ਗਈ। ਫਿਰ ਉਹ ਕਹਿੰਦੇ ਵੀ ਤੂੰ ਬੀਬੀ ਕੁੜੀਆ ਇਸ ਵੇਲੇ ਰਾਤ ਨੂੰ ਕਿੱਥੇ ਗੱਡੀ 'ਚ ਜਾ ਰਹੀ ਸੀ? ਉਹ ਕਹਿੰਦੀ ਮੈਂ ਤਾਂ ਇੰਟਰਵਿਊ ਸੀਗੀ ਮੇਰੀ। ਖਰੇ ਕੀ ਇੰਟਰਵਿਊ ਕਹਿ ਦਿੰਦੀ ਹੈ। ਇੰਟਰਵਿਊ ਕਹਿੰਦੇ ਹੀ ਉਹਨੇ ਭਾਈਆਂ ਨੇ ਉਹਨੂੰ ਕਿਹਾ ਵੀ ਇੰਟਰਵਿਊ, ਹਾਂਜੀ ਸਾਡੇ ਵੀ ਬੱਚੇ ਦੀ ਇੰਟਰਵਿਊ ਹੈ, ਅੱਛਾ ਉਹ ਵੀ ਗਏ ਹੋਏ ਆ, ਕਹਿਣ ਲੱਗ ਗਏ। ਅਤੇ ਪਰ ਫਿਰ ਉਹ ਲੜਕੀ ਜਿਹੜੀ ਹੁੰਦੀ ਆ, ਉਹ ਉੱਥੇ ਕਿਸੇ ਹੋਸਟਲ ਦੇ ਵਿੱਚ ਪੜ੍ਹਨ ਲੱਗ ਜਾਂਦੀ ਜਾ ਕੇ ਅਤੇ ਉਹਦੇ ਬਾਪ ਦੇ ਨਾਲ ਗੱਲ ਹੁੰਦੀ ਆ ਤਾਂ ਬਾਪ ਉੱਥੇ ਉਹਦੀ ਫੀਸ ਭਰ ਦਿੰਦਾ ਅਤੇ ਬਾਪ ਉਹਨੂੰ ਇਹ ਕਹਿ ਕੇ ਆਉਂਦਾ ਵੀ ਤੂੰ ਨਾ ਇੱਥੇ ਹੀ ਪੜ੍ਹਨਾ ਅਤੇ ਇੱਥੇ ਹੀ ਪੈਸੇ ਲੈਣੇ ਆ, ਤੂੰ ਘਰੇ ਨਹੀਂ ਆਉਣਾ, ਛੁੱਟੀਆਂ 'ਚ ਵੀ ਤੂੰ ਇੱਥੇ ਹੀ ਰਹਿਣਾ। ਚਲੋ ਜੀ ਠੀਕ ਆ। ਮਾਂ ਤਾਂ ਉੱਧਰ ਗਈ ਹੁੰਦੀ ਹੈ, ਪਿਓ ਵਿਆਹ ਕਰਾ ਲੈਂਦਾ ਹੋਰ ਅਤੇ ਕੁੜੀ ਵਿਚਾਰੀ ਉੱਥੇ ਆਪਦਾ ਪੜ੍ਹਦੀ ਰਹਿੰਦੀ ਹੈ ਅਤੇ ਛੁੱਟੀਆਂ ਹੁੰਦੀਆਂ ਉੱਥੇ ਹੀ ਰਹਿ ਜਾਂਦੀ ਸੀ। ਇੱਕ ਵਾਰੀ ਸਾਰਿਆਂ ਨੂੰ ਉਹਨਾਂ ਨੇ ਹੋਸਟਲ ਖਾਲੀ ਕਰਨ ਵਾਸਤੇ ਕਹਿ ਦਿੱਤਾ। ਜਿਉਂ ਹੀ ਕੁੜੀ ਦੇ ਹੋਸਟਲ ਜਦੋਂ ਖਾਲੀ ਹੋਇਆ ਅਤੇ ਕੁੜੀ ਵੇਖਦੀ ਆ ਵੀ ਮੈਂ ਵੀ ਘਰੇ ਜਾਵਾਂ, ਮੇਰਾ ਪਾਪਾ ਵੀ ਖੁਸ਼ ਹੋ ਜੂਗਾ ਵੇਖ ਕੇ ਮੈਨੂੰ, ਬੜਾ ਖੁਸ਼ ਹੋਊਗਾ, ਮੈਂ ਜਾਵਾਂ ਆਪਦੇ ਪਾਪੇ ਨਾਲ ਪਲ ਪਲ ਗੁਜ਼ਾਰੂਗੀ। ਉਹ ਜਿਉਂ ਆਪਦੇ ਘਰੇ ਜਾਂਦੀ, ਬਾਰ ਖੜਕਾਉਂਦੀ ਆ ਤਾਂ ਪਾਪਾ ਬਾਰ ਖੋਲ੍ਹਦਾ, ਵੇਖ ਕੇ ਇੱਕੇ ਦਮ ਹੋ ਜਾਂਦਾ, ਦਿਮਾਗ 'ਤੇ ਬੋਝ ਜਿਹਾ ਪੈ ਜਾਂਦਾ ਉਹਨੂੰ। ਇਹ ਮਨ ਵਿੱਚ ਸੋਚਦੀ ਆ ਵੀ ਪਾਪੇ ਨੇ ਮੈਨੂੰ ਇੰਨਾ ਕੁੱਟ ਕੇ ਖੁਸ਼ੀ ਨਹੀਂ ਮਨਾਈ ਅਤੇ ਨਾ ਹੀ ਮੈਨੂੰ ਕੁੱਟ ਕੇ ਨਾਲ ਲਾਇਆ ਅਤੇ ਪਤਾ ਨਹੀਂ ਕੀ ਗੱਲ ਆ। ਉਹਦੇ ਨੂੰ ਥੋੜ੍ਹੇ ਚਿਰ ਬਾਅਦ ਮੈਂ ਜਾ ਕੇ ਜਦੋਂ ਬੈਠਦੀ ਹਾਂ ਤਾਂ ਉੱਧਰ ਆਵਾਜ਼ ਆਉਂਦੀ ਆ ਵੀ ਫੁਲਕਾ ਠੰਡਾ ਹੁੰਦਾ, ਵੀ ਆ ਜਾਓ ਖਾ ਲਓ। ਉਹ ਜਿਉਂ ਹੀ ਸੁਣਦੀ ਹੈ ਵੀ ਕੌਣ ਆ ਔਰਤ ਜਿਹੜੀ ਐਂ ਕਹਿ ਰਹੀ ਹੈ। ਉਹ ਜਦੋਂ ਉਹ ਜਾਣ ਲੱਗਦਾ ਫੁਲਕਾ ਖਾਣ ਵਾਸਤੇ ਤਾਂ ਉੱਥੇ ਉਹ ਲੇਡੀ ਪੁੱਛਦੀ ਆ ਵੀ ਕੌਣ ਆ ਜਿਹਦੇ ਨਾਲ ਤੁਸੀਂ ਗੱਲਾਂ ਕਰਦੇ ਹੋ? ਆਂਹਦਾ ਇਹ ਮੇਰੀ ਲੜਕੀ ਹੈ। ਉਹ ਆਉਂਦੀ ਹੈ, ਵੇਖਦੀ ਆ, ਕਹਿੰਦੀ ਇਹ ਤੇਰੀ ਲੜਕੀ ਇੱਥੇ ਰਹੂਗੀ, ਤੂੰ ਤਾਂ ਮੈਨੂੰ ਦੱਸਿਆ ਨਹੀਂ ਕਦੇ। ਇਹ ਆਂਹਦੀ ਵੀ ਕੋਈ ਨਹੀਂ, ਮੇਰੇ ਤੋਂ ਪੁੱਛ ਕੀ ਗੱਲ ਆ। ਉਹ ਜਦੋਂ ਪੁੱਛਦੀ ਆ, ਉਹ ਆਂਹਦੀ ਦੱਸ ਤੈਨੂੰ ਕੋਈ ਹਰਜ ਆ ਮੇਰੇ ਆਏ ਦਾ, ਮੇਰੀ ਮੇਰਾ ਪਾਪਾ ਮੈਂ ਆਈ ਆ। ਅਤੇ ਉਹ ਕਹਿੰਦੀ ਵੀ ਹਾਂ ਹਰਜ ਹੈਗਾ, ਕਿਉਂਕਿ ਇਹਨੇ ਦੱਸਿਆ ਹੀ ਨਹੀਂ ਮੈਨੂੰ ਵੀ ਮੇਰਾ ਮੇਰੀ ਧੀ ਹੈਗੀ ਆ, ਮੇਰਾ ਵਿਆਹ ਹੋਇਆ ਸੀ। ਫਿਰ ਉਹ ਕੁੜੀ ਉੱਥੋਂ ਘਰੋਂ ਨਿਕਲ ਜਾਂਦੀ ਆ, ਆਂਹਦੀ ਵੀ ਹੁਣ ਮੈਂ ਨਾ ਆਪਦੀ ਇੱਥੋਂ ਮੇਰਾ ਕੋਈ ਕੰਮ ਨਹੀਂ ਗਾ, ਕਿਉਂਕਿ ਮੇਰਾ ਪਿਤਾ ਪਿਤਾ ਨਹੀਂ ਰਿਹਾ ਗਾ, ਉਹ ਮਾਂ ਮਤਰੇਈ ਆ ਜਿਹੜੀ, ਉਹ ਵੀ ਮਤਰੇਈ ਮਾਂ ਨੇ ਮੈਨੂੰ ਕੁਛ ਨਹੀਂ ਸਮਝਣਾ। ਉਹਦੇ ਕੋਲ ਆਪਦੀ ਮਾਂ ਦਾ ਐਡਰੈਸ ਹੁੰਦਾ, ਉਹ ਮਾਂ ਦੇ ਐਡਰੈਸ 'ਤੇ ਉੱਥੇ ਪਹੁੰਚ ਜਾਂਦੀ, ਗੱਡੀ 'ਚ ਚਲੀ ਜਾਂਦੀ। ਜਦੋਂ ਬਾਹਰ ਖੜਕਾਉਂਦੀ ਆ ਤਾਂ ਮਾਂ ਬਾਹਰ ਖੋਲ੍ਹਦੀ ਆ, ਖੋਲ੍ਹਦੀ ਆ ਅਤੇ ਉਹ ਮਾਂ ਵੇਖਦੀ ਆ ਵੀ ਕੌਣ ਆ ਤੂੰ? ਉਹ ਆਂਹਦੀ ਮੈਂ ਰੀਟੂ ਹਾਂ, ਸਿਆਣਿਆ ਨਹੀਂ। ਉਹ ਕਹਿੰਦੀ ਰੀਟੂ? ਉਹ ਆਂਹਦੀ ਹਾਂ ਮੈਂ ਤੇਰੀ ਲੜਕੀ ਆ। ਆਂਹਦੀ ਅੱਛਾ, ਤੂੰ ਐਡੀ ਹੋ ਗਈ, ਤੂੰ ਤਾਂ ਜਵਾਨ ਹੋ ਗਈ। ਅਤੇ ਜਦੋਂ ਐਂ ਕਰਦੀ ਆ ਤਾਂ ਉਹ ਬੰਦਾ ਅੰਦਰੋਂ ਆਉਂਦਾ, ਵੇਖਦਾ ਵੀ ਇਹ ਕੌਣ ਹੈ? ਉਹ ਕਹਿੰਦੀ ਇਹ ਮੇਰੀ ਲੜਕੀ ਆ। ਕਹਿੰਦਾ ਅੱਛਾ ਤੇਰੀ ਲੜਕੀ ਆ। ਉਹ ਪੈਰਾਂ ਤੋਂ ਲੈ ਕੇ ਸਿਰ ਤੱਕ ਉਹ ਕੁੜੀ ਨੂੰ ਦੇਖਦਾ, ਕੁੜੀ ਦੇ ਮਨ ਵਿੱਚ ਆਉਂਦਾ ਵੀ ਮੇਰੀ ਮਾਂ ਵੇਖ ਇੱਥੇ ਕਿੰਨਾ ਇਹਦੇ ਨਾਲ ਵੀ ਸਾਰਾ ਗੋਲਪੁਣਾ ਕਰਦੀ ਆ, ਉਹਦੇ ਅੱਗੇ ਆਏ ਬਿੱਲੀ ਬਣੀ ਫਿਰਦੀ ਆ, ਸਾਰਾ ਕੰਮ ਕਰਦੀ ਆ, ਅਤੇ ਵੀ ਉੱਥੇ ਮੇਰੇ ਪਾਪੇ ਨਾਲ ਸਾਰਾ ਦਿਨ ਹੀ ਲੜਦੀ ਰਹਿੰਦੀ ਸੀ, ਅਤੇ ਨਾਲੇ ਮੇਰਾ ਪਾਪਾ ਸੋਹਣਾ ਸੀ ਇਹਦੇ ਨਾਲੋਂ ਸੱਤ ਗੁਣਾ। ਉਸ ਨੇ ਜਦੋਂ ਐਂ ਵੇਖਦੀ ਆ ਅਤੇ ਉਹ ਭਾਈ ਜਿਹੜਾ ਹੁੰਦਾ ਉਹਦੇ ਦੋ ਬੱਚੇ ਵੀ ਹੁੰਦੇ ਆ, ਮਾਂ ਦੇ ਦੋ ਬੱਚੇ ਹੋ ਗਏ ਹੁੰਦੇ ਆ, ਅਤੇ ਉਹ ਵੇਖਦੀ ਆ ਵੀ ਇਹ ਬੰਦਾ ਹੈ ਕਿਹੋ ਜਿਹਾ, ਕਿਉਂਕਿ ਸੋਹਣਾ ਵੀ ਨਹੀਂ ਹੁੰਦਾ ਗਾ। ਅਤੇ ਉਹ ਬੰਦਾ ਉਸ ਕੁੜੀ ਦੀ ਮਾੜੀ ਨਿਗ੍ਹਾ ਨਾਲ ਵੇਖਦਾ ਉਹਦੀ ਕੁੜੀ ਨੂੰ। ਅਤੇ ਕੁਝ ਚਿਰ ਉੱਥੇ ਰਹਿੰਦੇ ਰਹਿੰਦੇ ਬੀਤ ਜਾਂਦੇ ਆ ਅਤੇ ਕਹਿੰਦਾ ਆਪਾਂ ਐਂ ਕਰੀਏ, ਟਿਊਸ਼ਨ ਵਾਲੀ ਕੁੜੀ ਨੂੰ ਹਟਾ ਦਿੰਦੇ ਹਾਂ, ਉਹਦੀ ਥਾਂ 'ਤੇ ਇਹ ਪੜ੍ਹਾ ਦਿਆ ਕਰੂਗੀ, ਆਪਣੇ ਇਹ ਜਿਹੜਾ ਰੋਟੀ ਪਾਣੀ ਖਾਊਗੀ ਉਹਦਾ ਖਰਚਾ ਆਪਣਾ ਇੱਧਰ ਨਿਕਲ ਜੂਗਾ। ਉਹ ਆਂਹਦੀ ਅੱਛਾ, ਉਹ ਆਂਹਦੀ ਹਾਂ ਇਹ ਕਰ ਲੈਂਦੇ। ਉਹ ਜਿਉਂ ਹੀ ਉਹ ਰਾਤ ਨੂੰ ਉੱਥੇ ਰਹਿੰਦੀ ਆ ਤਾਂ ਇੱਕ ਦਿਨ ਰਾਤ ਨੂੰ ਅੱਧੀ ਰਾਤ ਨੂੰ ਉੱਠ ਕੇ ਉਹ ਬੰਦਾ ਇਹਦੇ ਕੋਲ ਆ ਜਾਂਦਾ, ਕਹਿੰਦਾ ਆਪਾਂ ਤਾਂ ਗੱਲਾਂ ਹੀ ਨਹੀਂ ਕੀਤੀਆਂ ਕੋਈ ਰਲ ਮਿਲ ਕੇ। ਉਹ ਮਾੜੀ ਨਿਗ੍ਹਾ ਨਾਲ ਵੇਖਣ ਲੱਗ ਜਾਂਦਾ ਉਹਦੇ ਨਾਲ, ਅਤੇ ਕੁੜੀ ਨੂੰ ਜਿਉਂ ਹੀ ਪਤਾ ਲੱਗਦਾ ਤਾਂ ਕੁੜੀ ਉੱਥੋਂ ਨਾ ਵੇਖਦੇ ਵੇਖਦੇ ਉਹ ਕੁੜੀ ਰਾਤ ਨੂੰ ਆਪਦੇ ਅੱਧੇ ਕੱਪੜੇ ਤਾਂ ਉੱਥੇ ਹੀ ਰਹਿ ਜਾਂਦੇ, ਅੱਧੇ ਕੱਪੜੇ ਲੈ ਕੇ ਨਾ ਰੇਲ ਗੱਡੀ 'ਤੇ ਹੀ ਚੜ੍ਹ ਜਾਂਦੀ। ਰੇਲ ਗੱਡੀ ਚੜ੍ਹੀ ਹੁੰਦੀ ਜਦੋਂ ਉੱਥੇ ਇੱਕ ਬਜ਼ੁਰਗ ਮਾਤਾ ਅਤੇ ਇੱਕ ਬਜ਼ੁਰਗ ਪਿਤਾ ਬੈਠਾ ਹੁੰਦਾ। ਉਹ ਕਹਿੰਦਾ ਬੀਬੀ ਤੁਸੀਂ ਕਿੱਥੇ ਜਾਣਾ? ਕਹਿੰਦੀ ਇਹਨੂੰ ਵੀ ਐਂ ਕਹਿ ਦਿੰਦੀ ਮੈਂ ਵੀ ਮੈਂ ਆਪਦੀ ਇੰਟਰਵਿਊ 'ਤੇ ਜਾਣਾ। ਉਹ ਕਹਿੰਦੇ ਇੰਟਰਵਿਊ 'ਤੇ ਜਾਣਾ ਬੀਬੀ ਮੈਂ ਤਾਂ। ਉਹ ਕਹਿੰਦੇ ਕੋਈ ਗੱਲ ਨਹੀਂ, ਚੱਲ ਪੁੱਤ ਤੂੰ ਸਾਡੇ ਕੋਲ ਉਹ ਆਖਦੇ ਮੈਂ ਜਾਣਦੀ ਨਹੀਂ ਕੋਈ ਹੋਟਲ ਹਾਟਲ, ਮੈਨੂੰ ਉੱਥੇ ਕਮਰਾ ਦਵਾ ਦਿਓ, ਮੈਂ ਉੱਥੇ ਰਹਿ ਪਊ। ਉਹ ਕਹਿੰਦੇ ਚਲੋ ਤੂੰ ਦੱਸ ਵੀ ਕਿੱਥੇ ਰਹਿਣਾ ਚਾਹੁੰਦੀ ਹੈ? ਉਹ ਆਖਦੇ ਵੀ ਤੈਨੂੰ ਇਕੱਲੀ ਨੂੰ ਨਹੀਂ ਅਸੀਂ ਛੱਡਦੇ, ਤੂੰ ਸਾਡੇ ਘਰੇ ਰਹੀਂ। ਉਹ ਕਈ ਦਿਨ ਉਹਦੇ ਘਰੇ ਰਹਿੰਦੀ ਆ ਅਤੇ ਫਿਰ ਉਹ ਇੱਕ ਦਿਨ ਮਨ 'ਚ ਸੋਚਦੀ ਆ ਵੀ ਉਹ ਕਹਿੰਦੇ ਤੂੰ ਇੰਟਰਵਿਊ ਦੇਣ ਜਾਣੀ ਹੈ ਤਾਂ ਤਿਆਰ ਹੋ ਜਾ ਅਤੇ ਇਹ ਵੀ ਡਰਾਈਵਰ ਤੈਨੂੰ ਲੈ ਜੂਗਾ ਅਤੇ ਛੱਡ ਜੂਗਾ, ਨਾਲ ਮੈਂ ਚੜ੍ਹ ਜੂਗੀ। ਉਹ ਕਹਿੰਦੀ ਮੈਂ ਕਿਉਂ ਨਾ ਇਹਨਾਂ ਨੂੰ ਦੱਸਦਾ ਸਾਰੀ ਗੱਲ। ਉਹ ਬਜ਼ੁਰਗ ਮਾਤਾ ਅਤੇ ਪਿਤਾ ਨੂੰ ਸਾਰੀ ਗੱਲ ਦੱਸ ਦਿੰਦੀ ਆ, ਵੀ ਆਪਦੇ ਪਿਓ ਦੀ ਵੀ, ਆਪਦੀ ਮਾਂ ਦੀ ਵੀ। ਸਾਰੀ ਗੱਲ ਜਦੋਂ ਦੱਸਦੀ ਆ ਤਾਂ ਉਹ ਵੇਖ ਕੇ ਹੈਰਾਨ ਹੋ ਜਾਂਦੇ ਆ ਵੀ ਕੀ ਕੀ ਉਮਰ ਆ ਅਤੇ ਕੀ ਮਾਂ ਪਿਓ ਨੇ ਵੀ ਵਿਆਹ ਕਰਾ ਲਿਆ, ਮਾਂ ਨੇ ਵੀ ਕਰਾ ਲਿਆ, ਦੋਵੇਂ ਸੁਖੀ ਸੁਖੀ ਰਹੀ ਜਾਂਦੇ ਆ ਅਤੇ ਇਹ ਵਿਚਾਰੀ ਔਖੀ ਹੋਈ ਜਾਂਦੀ। ਫਿਰ ਉਹ ਆਪਦੇ ਘਰੇ ਰੱਖ ਲੈਂਦੇ ਆ ਉਸ ਕੁੜੀ ਨੂੰ, ਉਹ ਰਹਿ ਪੈਂਦੀ ਆ। ਉਹ ਫਿਰ ਆਪਦਾ ਦੂਜਾ ਉੱਥੋਂ ਪਿੰਡ ਵਾਲਾ ਘਰ ਵੀ ਵਿਖਾਉਂਦੇ ਆ ਅਤੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੁੰਦੀਆਂ, ਚਾਰ ਪੰਜ ਉਹਨਾਂ ਦੇ ਘਰੇ ਵੀ ਗੱਡੀਆਂ ਖੜ੍ਹੀਆਂ ਹੁੰਦੀਆਂ। ਇਹ ਵੇਖ ਕੇ ਉਹ ਬੜਾ ਹੀ ਹੈਰਾਨ ਹੁੰਦੀ ਹੈ ਵੀ ਐਡਾ ਵੱਡਾ ਘਰ, ਅਤੇ ਉਹ ਉਹਨਾਂ ਦੇ ਘਰੇ ਰਹਿਣ ਲੱਗ ਜਾਂਦੀ ਹੈ। ਅਤੇ ਉਹ ਆਖਦੀ ਵੀ ਮੇਰੇ ਦੋਵੇਂ ਲੜਕੇ ਬਾਹਰ ਆ ਅਤੇ ਉਹ ਤਾਂ ਕਦੇ ਆਉਂਦੇ ਕਦੇ ਨਹੀਂ, ਅਸੀਂ ਤੇਰੇ ਨਾਲੋਂ ਵੀ ਦੁਖੀ ਆ, ਬੁੜੀ ਕਹਿੰਦੀ। ਕਰਦੇ ਕਰਾਉਂਦੇ ਭਾਈ ਉਹਦਾ ਵਿਆਹ ਉਹ ਕਰ ਦਿੰਦੇ ਆ ਕਿਸੇ ਨਾਲ। ਉਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਮੈਂ ਤੁਹਾਡੇ ਕੋਲ ਰਹੂੰਗੀ ਅਤੇ ਆਪਾਂ ਇੱਕ ਬਿਰਧ ਆਸ਼ਰਮ ਜਾਂ ਅਨਾਥ ਬੱਚਿਆਂ ਦਾ ਆਸ਼ਰਮ ਖੋਲ੍ਹ ਲੈਂਦੇ ਹਾਂ। ਉਹ ਕਹਿੰਦੇ ਖੋਲ੍ਹ ਤਾਂ ਲਵਾਂਗੇ, ਪਰ ਉਹਦੀ ਦੇਖਭਾਲ ਕੌਣ ਕਰੂਗਾ, ਕੱਲ੍ਹ ਨੂੰ ਤੇਰਾ ਵਿਆਹ ਹੋ ਜੇ। ਉਹ ਕਹਿੰਦੇ ਨਹੀਂ, ਜੇ ਮੇਰਾ ਵਿਆਹ ਹੋ ਵੀ ਜਾਵੇ, ਪਹਿਲੀ ਗੱਲ ਤਾਂ ਮੈਂ ਕਰਾਉਂਦੀ ਨਹੀਂ, ਕਰਾਉਣਾ ਹੀ ਨਹੀਂ ਹੈ, ਮੈਂ ਤੁਹਾਡੀ ਸੇ ਸੇਵਾ ਕਰੂੰਗੀ। ਉਹ ਕਹਿੰਦੇ ਹੈਂ, ਚਲੋ ਕੋਈ ਨਹੀਂ, ਅਸੀਂ ਬੇਟਾ ਉਹੋ ਜਿਹਾ ਬੰਦਾ ਲੱਭ ਲਾਂਗੇ ਜਿਹੜਾ ਇੱਥੇ ਹੀ ਰਹੂਗਾ ਤੇਰੇ ਕੋਲ। ਕਹਿੰਦੇ ਚਲੋ ਠੀਕ ਹੈ। ਉਹ ਫਿਰ ਉੱਥੇ ਉਹਦਾ ਵਾਸਤੇ ਘਰ ਲੱਭ ਲੈਂਦੇ ਆ ਅਤੇ ਆਪਦੇ ਪਿਓ ਨੂੰ ਫੋਨ ਕਰਦੀ ਆ, ਪਾਪਾ ਮੈਂ ਐਂ ਕਰਕੇ ਇਸ ਥਾਂ ਦੇ ਵਿੱਚ ਟਿਕੀ ਹੋਈ ਹਾਂ। ਉਹ ਵੀ ਖੁਸ਼ ਹੋ ਜਾਂਦਾ ਵੀ ਚਲੋ ਮਗਰੋਂ ਲੱਥੀ। ਅਤੇ ਉੱਧਰੋਂ ਮਾਂ ਨੂੰ ਵੀ ਦੱਸਦੀ ਆ ਅਤੇ ਇੱਦਾਂ ਕਹਿੰਦੇ ਹੋਏ ਕਹਿੰਦੇ ਹੋਏ ਠੀਕ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।